ਅਜਸ ਨਾਉ ਸਮੁੰਦਰ ਮਹਿ, ਕਿਆ ਜਾਣੋ ਕਿਆ ਹੋਇ। ਕਬੀਰ ਕਲਪਨਾ ਕੀਜੀਐ, ਦੇਖੀ ਦੇਖੋ ਸੁਰੰਗ। ਆਜ ਕਾਲ ਤਜ ਜਾਹੋਗੇ, ਜਿਉ ਕਾਚਰੀ ਭੁਜੰਗ। ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਹੋਗੇ, ਪ੍ਰਾਣ ਜਾਹੇ ਗਏ ਛੂਟ। ਕਬੀਰ ਐਸਾ ਕੋਈ ਨ ਜਨਮਿਓ, ਆਪਣੇ ਘਰ ਲਾਵੇ ਆਗ। ਪਾਂਚੋ ਨਰਕ ਜਰ ਗਏ, ਰਹੇ ਰਾਮ ਲਿਵ ਲਾਗ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਇ। ਸਾਂਝਾ ਕਰੇ ਕਬੀਰ ਸਿਉ, ਹਰ ਸੰਗ ਬਣਜ ਕਰੈ। ਕਬੀਰ ਇਹ ਚਿਤਾਮਣੀ, ਵਾਸੈ ਸਾਰੈ ਜਾਏ। ਪਾਛੇ ਭੋਗ ਜੋ ਭੋਗਵੈ, ਤਿਨ ਕੋ ਗੁੜ ਲੈ ਖਾਏ। ਕਬੀਰ ਮੈਂ ਜਾਣੋ ਪੜਬੋ ਭਲੋ, ਪੜਬੈ ਸਿਉ ਭਲ ਜੋਗ। ਭਗਤ ਨ ਛਾਡੋ ਰਾਮ ਕੀ, ਭਾਵੇਂ ਨਿੰਦੋ ਲੋਗ। ਕਬੀਰ ਲੋਕ ਨਿੰਦੈ ਬਫੜਾ, ਜਿਹ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੈ, ਅਵਰ ਤਜੈ ਸਭ ਕਾਮ। ਕਬੀਰ ਪਰਦੇਸੀ ਕੈ ਘਾਗਰੈ, ਚਉ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਭਈ, ਤਾ ਕੈ ਆਂਚ ਨਾ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਕਾਫਰ ਫੂਟ ਮਫੂਟ। ਜੋਗੀ ਬਪੜਾ ਖੇਲਿਓ, ਆਸਣ ਰਹੀ ਬਿਭੂਤ। ਕਬੀਰ ਥੋਰੈ ਜਲ ਮਾਛਲੀ, ਜੀਵਨ ਮੇਲਿਓ ਜਾਲ। ਏਟੋ ਘਣੇ ਨ ਛੂਟਸੈ, ਫਿਰ ਕਰੋ ਸਮੁੰਦ ਸਮਾਲ। ਕਬੀਰ ਸਮੁੰਦ ਨ ਛੋਡੀਐ, ਜੋ ਅਤ ਖਾਰੋ ਹੋਏ। ਪੋਕਰ ਪੋਕਰ ਢੂੰਡਤੇ, ਭਲੋ ਨ ਕਹੈ ਕੋਇ। ਕਬੀਰ ਨਿਗੁਸਾਈ ਬਹਿ ਗਏ, ਤਾਂਘੀ ਨਾਹੀ ਕੋਇ। ਦੇਣ ਗਰੀਬੀ ਆਪਣੀ, ਕਰਤੇ ਕਰੇ ਸੋ ਹੋਏ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਉਹ ਨਿਤ ਸੁਣੇ ਹਰ ਨਾਮ ਜਸ, ਉਹ ਪਾਪ ਬਿਸਾਰਣ ਜਾਏ।
ਕਬੀਰ ਹਰਣਾ ਦੁਬਲਾ, ਇਉ ਹਰਿਆਰਾ ਤਾਲ। ਲੱਖ ਹੇਰੀ ਏਕ ਜੀਉ, ਕੇਤਾ ਪੰਚੋ ਕਾਲ। ਕਬੀਰ ਗੰਗਾ ਤੀਰ ਜੋ ਘਰ ਭਰੈ, ਪੀਵੈ ਨਿਰਮਲ ਨੀਰ। ਬਿਨ ਹਰ ਭਗਤ ਨਾ ਮੁਕਤ ਹੋਏ, ਤਬ ਕਹਿ ਰਮੇ ਕਬੀਰ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ। ਬਿਨ ਹਰ ਭਗਤ ਨ ਮੁਕਤ ਹੋਏ, ਇਉ ਕਹਿ ਰਮੇ ਕਬੀਰ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ। ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਬੀਰ ਹਰ ਦੀ ਪੀਆਰੀ, ਚੂਨਾ ਉਜਲ ਭਾਏ। ਰਾਮ ਸਨੇਹੀ ਤਉ ਮਿਲੈ, ਤੁਮ ਬਰਨ ਗਵਾਏ। ਕਬੀਰ ਹਰ ਦੀ ਪੀਰ ਤਨ ਹਰੈ, ਚੂਣ ਚਿਹਨ ਨ ਰਹਾਏ। ਬਲਿਹਾਰੀਐ ਪ੍ਰੀਤ ਕਾ, ਜਿਹ ਜਾਤ ਬਰਨ ਕੁਲ ਜਾਏ। ਕਬੀਰ ਮੁਕਤ ਦੁਆਰਾ ਸਭ ਪੂਰਾ, ਰਾਈ ਦਸਵੇਂ ਭਾਏ। ਮਨ ਤਉ ਮੈਂਗਲ ਹੋਇ ਰਹਿਓ, ਨਿਕਸਿਓ ਕਿਉ ਕੈ ਜਾਏ। ਕਬੀਰ ਐਸਾ ਸਤਿਗੁਰ ਜੇ ਮਿਲੈ, ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ, ਸਹਿਜੇ ਆਵੋ ਜਾਉ। ਕਬੀਰ ਨਾ ਮੋਹਿ ਛਾਣ ਨ ਛਪਰੀ, ਨਾ ਮੋਹਿ ਘਰ ਨਹੀਂ ਗਾਉ। ਮਤ ਹਰ ਪੂਛੇ ਕੌਣ ਹੈ, ਮੇਰੇ ਜਾਤ ਨ ਨਾਉ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਉ ਹਰ ਕੈ ਦੁਆਰ। ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਬਾਰ। ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸੁਪਨੈ ਹੂੰ ਬਰੜਾਇ ਕੈ, ਜਿਹ ਮੁਖ ਨਿਕਸੈ ਰਾਮ।
ਤਾਕੇ ਪਗ ਕੀ ਪਾਣਹੀ, ਮੇਰੇ ਤਨ ਕੋ ਚਾਮ। ਕਬੀਰ ਮਾਟੀ ਕੇ ਹਮ ਪੂਤਰੇ, ਮਾਣਸ ਰਾਖਿਓ ਨਾਮ। ਚਾਰ ਦਿਵਸ ਕੇ ਪਾਹੁਣੇ, ਬਾਢ ਬੜ ਰੂੰਧੈ ਠਾਉ। ਕਬੀਰ ਮਹਿੰਦੀ ਕਰ ਘਾਲਿਆ, ਆਪ ਪੀਸਾਏ ਪੀਸਾਏ। ਤੈ ਸਾਹਿਬ ਬਾਤ ਨ ਪੂਛੀਐ, ਕਬਹੁ ਨ ਲਾਈ ਪਾਏ। ਕਬੀਰ ਜਹ ਦਰ ਆਵਤ ਜਾਤ ਉਹ, ਫਟਕੇ ਨਾਹੀ ਕੋਇ। ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਕਬੀਰ ਡੂਬਾ ਥਾ ਭੈ ਉਬਰਿਓ, ਗੁਣ ਕੀ ਲਹਿਰ ਝਮਕ। ਜਬ ਦੇਖਿਓ ਬੇੜਾ ਜਰਜਰਾ, ਤਬ ਉਤਰ ਪਰਿਓ ਸੁਹਾਏ। ਮਾਖੀ ਚੰਦਨ ਪਰਹਰੈ, ਚਹਿਕ ਗੰਧ ਤਹ ਜਾਏ। ਕਬੀਰ ਬੈਦ ਮੂਆ, ਰੋਗੀ ਮੂਆ, ਮੂਆ ਸਭ ਸੰਸਾਰ। ਏਕ ਕਬੀਰਾ ਨਾ ਮੂਆ, ਜਿਹ ਨਾਹੀ ਰੋਵਣਹਾਰ। ਕਬੀਰ ਰਾਮ ਨਾ ਧਿਆਇਓ, ਬੋਟੀ ਲਾਗੀ ਕੋਰ। ਕਾਇਆ ਹਾਂਡੀ ਕਾਠ ਕੀ, ਨਾ ਉਹ ਚਰੇ ਬਹੋਰ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨ। ਮਰਣੇ ਤੇ ਕਿਆ ਡਰਪਣਾ, ਜਬ ਹਾਥ ਸਧਉਰਾ ਲੀਨ। ਕਬੀਰ ਰਸ ਕੋ ਗਾਂਡੋ ਚੂਸੀਐ, ਗੁਣ ਕੋ ਮਰੀਐ ਰੋਏ। ਅਵਗੁਣਿਆਰੇ ਮਾਣਸ, ਭਲੋ ਨ ਕਹਿ ਕੋਇ। ਕਬੀਰ ਗਾਗਰ ਜਲ ਭਰੀ, ਆਜ ਕਾਲ ਜਾਹਿ ਫੂਟ। ਗੁਰ ਜੋਧਾ ਚੇਤਹਿ ਆਪਣੋ, ਅੱਧ ਮਾਝ ਲੀਜਹਿੰਗੇ ਲੂਟ। ਕਬੀਰ ਕੂਕਰ ਰਾਮ ਕੋ, ਮੁਤੀਆ ਮੇਰੋ ਨਾਉ। ਕਰੇ ਹਮਾਰੇ ਜੇਵਰੀ, ਜਹ ਖਿੰਚੇ ਤਹ ਜਾਉ। ਕਬੀਰ ਜਪਣੀ ਕਾਠ ਕੀ, ਕਿਆ ਦਿਖਲਾਵੈ ਲੋਏ। ਕਬੀਰ ਪਾਰਸ ਚੰਦਨ, ਤਿਨਹਿ ਏਕ ਸੁਗੰਧ। ਤਿਹ ਮਿਲ ਤੇ ਊਤਮ ਭਏ, ਲੋਹ ਕਾਠ ਗੰਧ। ਕਬੀਰ ਜਮ ਕਾ ਠੇਂਗਾ ਬੁਰਾ, ਕੋ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਆ, ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਇ। ਕਬੀਰ ਬੈਦ ਕਹੈ ਹੋਹੀ ਭਲਾ, ਦਾਰੂ ਮੇਰਾ ਵਸ। ਇਹ ਤੋ ਬਸਤ ਗੋਪਾਲ ਕੀ, ਜਬ ਭਾਵੈ ਲੇ ਖਸ। ਕਬੀਰ ਨੌਬਤ ਆਪਣੀ, ਦਿਨ ਦਾਸ ਲਿਓ ਬਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਇ। ਕਬੀਰ ਨੌਬਤ ਆਪਣੀ, ਦਿਨ ਦਾਸ ਲਿਓ ਬਜਾਏ। ਨਦੀ ਨਾਵ ਸੰਜੋਗ ਜਿਉ, ਬਹੁਰ ਨਾ ਮਿਲਹਿ ਆਏ। ਕਬੀਰ ਸਾਧ ਸੰਬੰਧੈ ਮਸ ਕਰੋ, ਕਲਮ ਕਰੋ ਬਨ ਰਾਏ।
ਧੋ ਦੋਗੇ ਠਹਿਰ ਕੇ?
ਉਸ ਕਾ ਕਾਗਦ ਜੋ ਕਰੋ, ਹਾਰੋ ਜਾ ਸੋ ਬਿਖਰ ਨ ਜਾਏ।
ਦੇਖ ਲਓ ਵਿੱਚ। ਕੌਲੀ ਥੋੜੀ ਰੱਖਾਂਗੇ ਇੱਥੇ ਕਿ ਉਹ ਕੌਲੀ 'ਚ ਪਾ ਕੇ ਥੋੜੀ ਜਿਹੀ ਰੱਖ ਦੋ।
ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੈ ਗੋਪਾਲ। ਕਬੀਰ ਰਮਈਆ ਕੰਠ ਮਿਲ, ਚੂਕੈ ਸਰਬ ਜੰਜਾਲ। ਕਬੀਰ ਐਸਾ ਕੋ ਨਹੀਂ, ਬੰਦਰ ਦੇ ਜਰਾਏ। ਪਾਂਚੋ ਲਰ ਕੈ ਮਾਰ ਕੈ, ਰਜ ਰਾਮ ਲਿਓ ਲਾਏ। ਕਬੀਰ ਐਸਾ ਕੋ ਨਹੀਂ, ਇਉ ਤਨ ਦੇਵੈ ਫੂਕ। ਅੰਧਾ ਲੋਕ ਨ ਜਾਣਈ, ਰਹੋ ਕਬੀਰਾ ਕੂਕ। ਕਬੀਰ ਸਤੀ ਪੁਕਾਰੈ ਚੇਚੜੀ, ਸੁਣੋ ਵੀਰ ਮਸਾਣ। ਲੋਕ ਸਬਾਇਆ ਚਲ ਗਏ, ਹਮ ਤੁਮ ਕਾਮ ਨ ਜਾਣ। ਕਬੀਰ ਬਣ ਪੰਖੀ ਭਇਓ, ਉੜ ਉੜ ਦੈ ਦਿਸ ਜਾਏ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਫਲ ਖਾਏ। ਕਬੀਰ ਜਾ ਕੋ ਪੂਜਤੈ, ਪਾਇਓ ਸੋਈ ਠੌਰ। ਸੋਈ ਫਿਰ ਕੇ ਤੂੰ ਭਇਆ, ਜਾ ਕੋ ਕਹਤਾ ਔਰ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਬਿਕ ਜੋ ਬੇਰ। ਉਹ ਚਿਰ ਲੈ ਉਹ ਚੀਰੀਐ, ਸੰਤ ਸੰਗ ਨ ਕੇਰ।
ਕਬੀਰ ਭਾਰ ਪਰਾਈ ਸਿਰ ਚਲੈ, ਕਬੀਰ ਭਾਰ ਪਰਾਈ ਸਿਰ ਚਲੈ, ਚਲਿਓ ਚਾਹੇ ਬਾਟ, ਆਪਣੇ ਭਾਰੇ ਨਾ ਡਰੈ। ਆਗੇ ਔ ਘਟ ਘਾਟ। ਕਬੀਰ ਬਣ ਕੀ ਦਾਦੀ ਲਾਕਰੀ, ਠਾਢੀ ਕਰੇ ਪੁਕਾਰ। ਮਤ ਮਸ ਪਰੋ ਲੋਹਾਰ ਕੇ, ਜਾਵੇ ਦੂਜੀ ਬਾਰ। ਕਬੀਰ ਏਕ ਮਰੰਤੇ ਦੋ ਹੋਵੇ।